परवाह नहीं है बेसरो शामा लड़ेंगे हम, जालिम से बुत परस्त से हाँ हाँ लड़ेंगे हम। ਮਹਾਰਾਜ ਕਹਿੰਦੇ ਪਰ ਪਰਵਾਹ ਨਹੀਂ ਕਿਸੇ ਦੀ, ਮਰਨਾ ਤੇ ਮਰਨਾ ਲਿਖਿਆ ਹੋਇਆ। ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਵੀ ਜਿਉਂਦੇ ਕਰਨ ਤੋਂ ਪਹਿਲਾਂ ਮੌਤ ਲਿਖੀ ਆ ਤੁਹਾਡੀ। ਪਰਵਾਹ ਨਹੀਂ ਹੈ ਬੇਸਰੋ ਸ਼ਾਮਾ ਲੜੇਂਗੇ ਹਮ। ਸਾਹਿਬ ਕਹਿੰਦੇ ਅਸੀਂ ਬਿਨਾਂ ਕਿਸੇ ਸਮਾਨ ਤੋਂ ਫਿਰ ਵੀ ਮੈਦਾਨੇ ਜੰਗ 'ਚ ਲੜਾਂਗੇ। ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼, ਭਾਵੇਂ ਇਸ ਵੇਲੇ ਕੁਝ ਵੀ ਨਹੀਂ ਆ, ਬਰੂਦ ਵੀ ਗਿੱਲਾ ਤੇ ਤਲਵਾਰਾਂ ਵੀ ਮੈਦਾਨੇ ਜੰਗ 'ਚ ਚੱਲਦੀਆਂ ਨੇ, ਪਰ ਸਾਹਿਬ ਕਹਿੰਦੇ ਅਸੀਂ ਟੱਕਰਾਂਗੇ ਮੈਦਾਨੇ ਜੰਗ 'ਚ। जालिम से बुत परस्त से हाँ हाँ लड़ेंगे हम। ਮਹਾਰਾਜ ਕਹਿੰਦੇ ਇਕਬਾਲ ਕਰਦੇ ਆ, ਜਿਹੜਾ ਜ਼ੁਲਮ ਕਰੇਗਾ, ਜਿਹੜਾ ਬੁੱਤ ਪ੍ਰਸਤੀ ਕਰੇਗਾ, ਹਾਂ ਲੜਾਂਗੇ ਉਹਦੇ ਨਾਲ। ਸਾਡਾ ਉਹਦੇ ਨਾਲ ਲਾਲ ਝੰਡਾ ਬਾਦਸ਼ਾਹ ਨੇ ਜੰਗ ਦਾ ਐਲਾਨ। तौब करो तो तख्त तुम्हारे बने रहे, अफसर शाही रख्त तुम्हारे बने रहे, बिगड़ो न हमसे वक्त तुम्हारे बने रहे, ऐ वाए दिल जो शख्त तुम्हारे बने रहे। ਬਾਦਸ਼ਾਹ ਕਹਿੰਦੇ ਓਏ ਤੌਬਾ ਕਰ ਲੋ ਅਜੇ ਵੀ ਜ਼ੁਲਮ ਤੋਂ, ਪਾਪ ਤੋਂ, ਤੁਹਾਡੇ ਤਖਤ ਬਚ ਜਾਣਗੇ ਤੇ ਨਹੀਂ ਤਾਂ ਇਹ ਪਲਟ ਜਾਣੇ। ਅਫਸਰ ਸ਼ਾਹੀ ਤੁਹਾਡੀ ਬਣੀ ਰਹਿ ਜਾਏਗੀ ਅਜੇ ਵੀ, ਅਕਾਲ ਦੇ ਭਾਣੇ ਚ ਜੋ। ਬਿਗੜੋ ਨਾ ਹਮਸੇ, ਸਾਹਿਬ ਕਹਿੰਦੇ ਸਾਡੇ ਨਾਲ ਨਾ ਵਿਗੜੋ, ਅਸੀਂ ਕੁਝ ਨਹੀਂ ਵਿਗਾੜਿਆ ਤੁਹਾਡਾ, ਨਾ ਤੁਹਾਡਾ ਕੁਝ ਦੱਬਣਾ ਚਾਹੁੰਦੇ ਆ, ਨਾ ਤੁਹਾਡਾ ਕੁਝ ਚੱਕਣਾ ਚਾਹੁੰਦੇ ਆ, ਬਸ ਸਾਡੀ ਸ਼ਾਨ ਤੋਂ ਨਾ ਘਬਰਾਓ। ਐ ਵਾਏ ਦਿਲ ਜੋ ਸਖਤ ਤੁਹਾਰੇ ਬਣੇ ਰਹੇ। ਸਾਹਿਬ ਕਹਿੰਦੇ ਅਫਸੋਸ ਹੈ ਮੈਨੂੰ ਕਿ ਤੁਸੀਂ ਕਿਉਂ ਖਤਮ ਹੋਣ ਦੇ ਰਾਹ ਤੇ ਚੱਲ ਪਏ ਹੋ। सच को मिटाओगे तो मिटोगे जहान से, डरता नहीं अकाल शहनशाह की शान से। ਮਹਾਰਾਜ ਕਹਿੰਦੇ ਜੇ ਸੱਚ ਨੂੰ ਮਿਟਾਓਗੇ ਨਾ, ਖੁਦ ਮਿਟੋਗੇ, ਨਸ਼ਟ ਹੋ ਜਾਓਗੇ ਦੁਨੀਆ ਦੇ ਤਖਤੇ ਤੋਂ, ਨਾਮੋ ਨਿਸ਼ਾਨ ਨਹੀਂ ਰਹੇਗਾ ਤੁਹਾਡਾ। सच को मिटाओगे तो मिटोगे जहान से, ਦੁਨੀਆ ਤੋਂ ਖਤਮ ਹੋ ਜਾਓਗੇ। ਸੱਚ ਤੇ ਆਦ ਜੁਗਾਦ ਸੱਚਾ। डरता नहीं अकाल शहनशाह की शान से। ਪਾਤਸ਼ਾਹ ਕਹਿੰਦੇ ਜਿਹੜਾ ਅਕਾਲ ਪੁਰਖ ਹੈ ਨਾ, ਉਹ ਕਿਸੇ ਸ਼ਹਿਨਸ਼ਾਹ ਦੀ ਸ਼ਾਨ ਤੋਂ ਨਹੀਂ ਡਰਦਾ। उपदेश अपना सुन लो जरा दिल के कान से, हम कह रहे हैं तुमको खुदा की जुबान से। ਮਹਾਰਾਜ ਕਹਿੰਦੇ ਜਿਹੜਾ ਉਪਦੇਸ਼ ਦਿੰਦੇ ਆ ਨਾ, ਉਹ ਦਿਲ ਦੇ ਕੰਨਾਂ ਨਾਲ ਸੁਣ ਲਓ, ਫਿਰ ਨਾ ਕਿ ਉਹ ਦੱਸਿਆ ਨਹੀਂ। हम कह रहे हैं तुमको खुदा की जुबान से। ਮਹਾਰਾਜ ਕਹਿੰਦੇ ਗੁਰੂ ਗੋਬਿੰਦ ਸਿੰਘ ਦੀ ਜ਼ੁਬਾਨ ਨਹੀਂ ਬੋਲਦੀ, ਇਹ ਅਕਾਲ ਦੀ ਜ਼ੁਬਾਨ ਹੈ, ਪਰਮੇਸ਼ਰ ਦੀ, ਉਹ ਤੁਹਾਨੂੰ ਕਹਿ ਰਹੀ ਆ ਸੰਭਲ ਜਾਓ।
सरकश से बैर करना है आदत गफूर की, समझो तुम्हें समझाते हैं हम बात दूर की। ਮਹਾਰਾਜ ਕਹਿੰਦੇ ਬਾਤ ਥੋੜੀ ਜਿਹੀ ਦੂਰ ਦੀ ਆ, ਸਮਝਣੀ ਵੀ ਦੂਰ ਜਾ ਕੇ ਹੀ ਪੈਣੀ ਆ, ਪਰ ਆਦਤ ਹੈ, सरकश से बैर करना आदत गफूर की। ਉਹ ਬਖਸ਼ਣਹਾਰਾ ਹੈ ਜਿਹੜਾ, ਤੁਸੀਂ ਉਹਦੇ ਨਾਲ ਵੈਰ ਕਰ ਰਹੇ ਹੋ। बाज और सर से हिंदू हो मुसलमान हो कोई हो, पंडित हो मौलवी हो ਜਾਂ ਆਲਮ ਹੋ ਕੋਈ ਹੋ। ਮਹਾਰਾਜ ਕਹਿੰਦੇ ਜਿਹੜਾ ਮਰਜ਼ੀ ਹੋਵੇ, ਜਿਹੜਾ ਸਾਡੇ ਨਾਲ ਸਹੀ ਆ ਨਾ, ਅਸੀਂ ਉਹਦੇ ਨਾਲ, ਤੇ ਜਿਹੜਾ ਸਾਡੀ ਸ਼ਾਨ ਨੂੰ ਵੱਟਾ ਲਾਉਣਾ ਚਾਹੁੰਦਾ, ਪਾਤਸ਼ਾਹ ਕਹਿੰਦੇ ਬਖਸ਼ਿਆ ਨਹੀਂ ਜਾਵੇਗਾ। ਪਿਛਲਾ ਇਤਿਹਾਸ ਦੇਖ ਲਓ, ਕਾਗਜ਼ ਦੀ ਹਿੱਕ ਤੇ ਲਿਖਿਆ ਹੋਇਆ ਕਿ डरता नहीं अकाल शहनशाह की शान से। ਸ਼ਹਿਨਸ਼ਾਹ ਹੋਵੇਗਾ ਚਾਰ ਦਿਨਾਂ ਦਾ, ਇੱਥੇ ਮਿੱਟੀ ਥੱਲੇ ਹੀ ਆਉਣਾ ਇੱਕ ਦਿਨ। ਪਰ ਜਿਹੜਾ ਖਾਲਸਾ ਅਕਾਲ ਪੁਰਖ ਦੀ ਫੌਜ ਹੈ, ਜਿਹੜਾ ਅਕਾਲ ਆਦ ਜੁਗਾਦ ਸੱਚਾ। ਸਤਿਗੁਰੂ ਐਸੇ ਬਚਨ ਬਿਲਾਸ ਕਰਦੇ ਜਾ ਰਹੇ ਨੇ। ਤੇ ਆਓ ਭਾਈ, ਜਿਵੇਂ ਫਿਰ ਅੱਗੇ ਆ ਕੇ ਬਾਦਸ਼ਾਹ ਚਮਕੌਰ ਗੜ੍ਹੀ ਦੇ ਵਿੱਚ ਉਤਰੇ, ਜਿਵੇਂ ਉਹ ਦਮਦਮਾ ਸਾਹਿਬ ਵਾਲੇ ਪੜਾਅ ਤੇ ਸਤਿਗੁਰੂ ਪਾਤਸ਼ਾਹ ਨੇ ਆ ਕੇ ਉਤਾਰਾ ਕੀਤਾ, ਸਿੰਘਾਂ ਨੂੰ ਭੇਜਿਆ, ਕਹਿੰਦੇ ਬਈ ਜਾ ਕੇ ਗੜ੍ਹੀ ਦੀ ਗੌਰ ਕਰੋ, ਪਤਾ ਕਰੋ। ਤੇ ਅਜੀਤ ਸਿੰਘ, ਜੁਝਾਰ ਸਿੰਘ ਜੀ ਸਿੰਘਾਂ ਨਾਲ ਬਚਨ ਬਿਲਾਸ ਇਉਂ ਕਰ ਰਹੇ ਨੇ, ਕਹਿੰਦੇ ਸਿੰਘੋ, ਅਸੀਂ ਤੇ ਸ਼ਹਾਦਤ ਪਾਉਣ ਲਈ ਬਣੇ ਆ। हम जान दे के औरों की जानें बचा चले, सिंघों की नींव है हम सिर पर उठा चले। ਕਹਿੰਦੇ ਅਸੀਂ ਆਪਣੀ ਜਾਨ ਦੇ ਕੇ ਇਹਨਾਂ ਲੱਖਾਂ ਹਿੰਦੁਸਤਾਨੀਆਂ ਦੀ ਜਾਨ ਬਚਾਉਣੀ ਹੈ, ਮੁਗਲਾਂ ਦੇ ਚੁੰਗਲ ਚੋਂ ਇਹਨਾਂ ਨੂੰ ਆਜ਼ਾਦ ਕਰਾਉਣਾ, ਸਿੱਖੀ ਦੀ ਨਿਉ ਅਸੀਂ ਆਪਣੇ ਸਿਰਾਂ ਤੇ ਬਣਾਉਣੀ ਆ। गुरियाई का है किस्सा जहां में बना चले, सिंघों की सल्तनत का है पौधा लगा चले। ਕਹਿੰਦੇ ਸਾਡੇ ਗੁਰੂ ਦੀ ਗੁਰਿਆਈ ਦਾ ਕਿੱਸਾ ਸ਼ਹੀਦਾਂ ਦੇ ਨਾਲ ਜੋੜ ਕੇ ਪੜ੍ਹਿਆ ਜਾਵੇਗਾ। ਉਹ ਦੁਨੀਆ 'ਚ ਸਾਡਾ ਇਹ ਇਤਿਹਾਸਕ ਸ਼ਹਾਦਤ ਦਾ ਕਿੱਸਾ ਵਰਲਡ ਲੈਵਲ ਤੇ ਮੰਨਿਆ ਜਾਵੇਗਾ। सिंघों की सल्तनत का है पौधा लगा चले। ਕਹਿੰਦੇ ਅਸੀਂ ਸਿੰਘਾਂ ਦੀ ਸਲਤਨਤ, ਸਿੰਘਾਂ ਦੇ ਰਾਜ ਭਾਗ ਦਾ ਪੌਦਾ ਲਗਾਤਾ, ਇਹ ਸਿੰਘਾਂ ਦੇ ਰਾਜ ਦਾ ਅਸੀਂ ਬੂਟਾ ਲਗਾ ਦਿੱਤਾ ਤੇ ਦੁਨੀਆ ਹੁਣ ਇਹਦਾ ਫਲ ਖਾਏਗੀ, ਇਹਦਾ ਛਾਂ ਮਾਣੇਗੀ।
गद्दी से ताजो तख्त बस अब कौम पाएगी, दुनिया से जालमों का निशां तक मिटाएगी। ਕਹਿੰਦੇ ਹੁਣ ਜਿਹੜੀ ਗੱਦੀ ਹੈ, ਜਿਹੜਾ ਤਾਜ ਹੈ, ਜਿਹੜਾ ਤਖਤ ਹੈ, ਬਸ ਅਬ ਕੌਮ ਪਾਏਗੀ। ਬਾਬਾ ਅਜੀਤ ਸਿੰਘ ਕਹਿੰਦਾ, ਇਹ ਰਾਜ, ਇਹ ਭਾਗ, ਇਹ ਗੱਦੀਆਂ, ਇਹ ਤਖਤੋ ਤਾਜ ਹੁਣ ਮੇਰੀ ਕੌਮ, ਮੇਰਾ ਪੰਥ ਪਾਵੇਗਾ। ਦੁਨੀਆ ਸੇ ਜ਼ਾਲਮੋਂ ਕਾ ਨਿਸ਼ਾਂ ਤੱਕ ਮਿਟਾਏਗੀ, ਤੇ ਦੁਨੀਆ ਦੇ ਤਖਤੇ ਤੋਂ ਜ਼ਾਲਮਾਂ ਦਾ ਨਾਮੋ ਨਿਸ਼ਾਨ ਮਿਟਾ ਦੇਵੇਗੀ। ਕਿਉਂ ਭਾਈ, ਸੱਚੇ ਪਾਤਸ਼ਾਹ ਸਿੰਘ ਸਾਹਿਬ ਕਲਗੀਧਰ ਦਸ਼ਮੇਸ਼ ਪਿਤਾ ਜੀ ਦੀ ਉਹ ਵੱਡੀ ਵਡਿਆਈ ਆ ਕਵੀ ਨੇ ਲਿਖੀ ਹੈ।